ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਘਰ ਵਾਲੀ ਦੀ ਇੱਜ਼ਤ ਕਰਿਆ ਕਰੋ, ਕਿਉਂਕਿ ਸਾਰਾ ਦਿਨ ਉਹ ਕੰਮ ਕਰਦੀ ਆ, ਆਪ ਦਾ ਪਰਿਵਾਰ ਛੱਡ ਕੇ ਆਈ ਹੁੰਦੀ ਹੈ, ਤੁਹਾਡੇ ਆਸਰੇ ਛੱਡ ਕੇ ਆਈ ਹੁੰਦੀ ਹੈ। ਇਸ ਲਈ ਉਹਦੀ ਇੱਜ਼ਤ ਕਰਿਆ ਕਰੋ। ਤੁਹਾਡੇ ਪਰਿਵਾਰ ਨੂੰ ਸਾਂਭਦੀ ਹੈ, ਤੁਹਾਨੂੰ ਸਾਂਭਦੀ, ਬੁਢੇਪੇ ਵੇਲੇ ਵੀ ਇਸੇ ਨੇ ਕੰਮ ਆਉਣਾ। ਇਸ ਲਈ ਮੈਂ ਜਿਹੜੀਆਂ ਲੋਕ ਨਾਰ ਬੇਗਾਨੀਆਂ 'ਤੇ ਉਮੀਦਾਂ ਰੱਖਦੇ ਆ, ਬੇਗਾਨੀਆਂ ਨਾਰਾਂ ਨੂੰ ਪੈਸੇ ਖਰਾਬ ਕਰਦੇ ਆ, ਮੈਂ ਉਹਨਾਂ ਦੇ ਬਾਰੇ ਤੁਹਾਨੂੰ ਦੱਸਦੀ ਆ ਇੱਕ ਬੋਲੀ ਪਾ ਕੇ। ਜੇ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਸੁਣੋ ਫਿਰ। ਕਹਿੰਦੇ, ਨਾਰ ਬੇਗਾਨੀ ਨਾਗਣ ਵਰਗੀ, ਨਾਰ ਬੇਗਾਨੀ ਨਾਗਣ ਵਰਗੀ, ਕਹਿ ਗਏ ਲੋਕ ਸਿਆਣੇ। ਨਾ ਜੇਬ ਵਿੱਚ ਪੈਸੇ ਛੱਡਦੀ, ਨਾ ਭੜੋਲੀ ਦਾਣੇ, ਨਾ ਉਹ ਦਿੰਦੀ ਰੋਟੀ ਚੋਪੜੀ, ਨਾ ਦੇਵੇ ਦੁੱਧ ਦਾ ਡੁੰਨਾ। ਨਾਰ ਬੇਗਾਨੀ ਕੋਈ ਨਾ ਭਰਾਵੋ ਜੂਨਾ ਆਪਣੀ ਨਾਰ ਬਿਨਾਂ, ਕੋਈ ਨਾ ਭਰਾਵੋ ਜੂਨਾ ਆਪਣੀ ਨਾਰ ਬਿਨਾਂ, ਕੋਈ ਨਾ ਭਰਾਵੋ ਜੂ।